ਪੂਰਾ ਜਦੋਂ 84 ਦਾ ਘੱਲੂਘਾਰਾ 'ਚ, ਜਿਹਨੂੰ ਕਹਿੰਦੇ ਤੀਸਰਾ ਘੱਲੂਘਾਰਾ ਹੋਇਆ, ਪੂਰੇ ਸਿੱਖ ਜਗਤ ਨੂੰ ਝੰਜੋੜ ਕੇ ਰੱਖਤਾ ਤੇ ਫੌਜ ਵੀ ਪ੍ਰਭਾਵਿਤ ਹੋਈ। ਯੂਨਿਟਾਂ ਤਾਇਨਾਤ ਸਨ ਸਿੱਖ ਫੌਜੀ ਖਾਸ ਤੌਰ ਤੇ ਪੂਰੇ ਬਾਰਡਰ, ਭਾਵੇਂ ਇੰਡੋ ਪਾਕਿਸਤਾਨ ਕਰ ਲਓ, ਚਾਈਨਾ ਬਾਰਡਰ ਤੇ ਕਰ ਲਓ, ਮਗਰ ਜਿਹੜੀ ਕਿ ਕੋਈ ਆਵਾਜਾਈ ਸੀਗੀ, ਕੋਈ ਆ ਰਿਹਾ ਸੀ, ਕੋਈ ਜਾ ਰਿਹਾ ਸੀ ਗੱਡੀ ਦੇ ਵਿੱਚ, ਉਹ ਵੀ ਪ੍ਰਭਾਵਿਤ ਹੋਏ। ਜਦੋਂ 84 ਦਾ ਇਹ ਦੰਗੇ ਹੋਏ, ਜਦੋਂ ਕਿ ਇਹ ਦੰਗੇ ਨਹੀਂ ਮੈਂ ਕਹਿੰਦਾ, ਬਲਕਿ ਮੈਂ ਕਹਿੰਦਾ ਇਹ ਨਸਲਕੁਸ਼ੀ ਹੋਈ।
ਬਿਲਕੁਲ ਬਿਲਕੁਲ। ਵੀ ਜਦੋਂ ਇਹ ਘਟਨਾ ਬਾਰੇ ਸੁਣਿਆ ਹੋਣਾ ਵੀ ਦਰਬਾਰ ਸਾਹਿਬ 'ਤੇ ਇੱਦਾਂ ਹੋਣ ਵਾਲਾ ਹੈ ਜਾਂ ਅਟੈਕ ਹੋ ਗਿਆ ਹੈ, ਤੇ ਉਦੋਂ ਮਤਲਬ ਜਿੰਨੀ ਫੌਜ ਸੀ, ਸਿੱਖ ਰੈਜੀਮੈਂਟ ਦੀ ਗੱਲ ਕਰ ਲਈਏ, ਜਿੰਨੇ ਵੀ ਸਿੱਖ ਸੀਗੇ, ਤੇ ਉਦੋਂ ਕੀ ਸਿਚੁਏਸ਼ਨ ਕੀ ਸੀਗੀ ਉਦੋਂ?
ਪਰ ਉਸ ਵੇਲੇ ਕਿਉਂਕਿ ਸਿੱਖ ਭਾਵਨਾਵਾਂ ਜਿਹੜੀਆਂ ਨੇ ਆਪਣੇ ਆਸਥਾ ਨਾਲ, ਖਾਸ ਤੌਰ ਤੇ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ, ਉਹਦੇ ਨਾਲ ਜੁੜੀਆਂ ਨੇ, ਤੇ ਇਸ ਵਾਸਤੇ ਉਥੋਂ ਫਿਰ ਕਈ ਜਦੋਂ ਭਗੌੜੇ ਹੋਏ ਉਥੋਂ ਰਾਮਗੜ੍ਹ ਤੋਂ, ਕਈ ਰਸਤੇ ਵਿੱਚ ਬਿਹਾਰ, ਦੂਜੇ ਪਾਸੇ ਯੂਪੀ ਚ ਆਉਂਦਿਆਂ ਉਹਨਾਂ ਨੂੰ ਮੁਕਾਬਲੇ ਨਾਲ ਮਾਰ ਮੁਕਾਇਆ, ਕਈ ਪਕੜੇ ਗਏ, ਜੇਲ੍ਹਾਂ 'ਚ ਗਏ।
ਜੁੜੀਆਂ ਹੋਈਆਂ, ਜੁੜੀਆਂ, ਬਿਲਕੁਲ। ਜੂਨ 1984, ਜਦੋਂ ਵੀ ਜੂਨ ਦਾ ਮਹੀਨਾ ਆਉਂਦਾ ਤਾਂ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਵਲੂੰਧਰਦੇ ਨੇ, ਕਾਫੀ ਦੁਖਾਂਤ ਆਉਂਦਾ ਹੈ, ਕਿਉਂਕਿ ਪੁਰਾਣਾ ਸਮਾਂ ਜਦੋਂ ਉਹ 84 ਦਾ ਯਾਦ ਕਰਦੇ ਹਾਂ ਤਾਂ ਹਰੇਕ ਦਾ ਮਨ ਭਰ ਆਉਂਦਾ। ਸਾਡੇ ਨਾਲ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ ਨੇ। ਕਾਹਲੋਂ ਸਾਹਿਬ, ਕਿਵੇਂ ਦੇਖਦੇ ਹੋ, ਹਰ ਸਾਲ ਜਦੋਂ ਜੂਨ ਦਾ ਮਹੀਨਾ ਆਉਂਦਾ ਹੈ ਤਾਂ ਉਹੀ ਪੁਰਾਣੇ ਸੀਨ ਅੱਖਾਂ ਦੇ ਸਾਹਮਣੇ ਆਉਂਦੇ ਨੇ। ਪਹਿਲੀ ਗੱਲ ਤਾਂ ਇੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ, ਉਦੋਂ ਫੌਜ ਦੇ ਕੀ ਹਾਲਾਤ ਸੀ? ਕਹਿੰਦੇ ਫੌਜ ਨੂੰ ਵੀ ਕਾਫੀ ਟਾਰਗੇਟ ਕੀਤਾ ਗਿਆ।
ਦੇਖੋ, ਫੌਜ ਨੂੰ ਹਾਲਾਤ ਜਿਹੜੇ ਸੀਗੇ ਐਕਚੁਅਲੀ ਪੂਰਾ ਜਦੋਂ 84 ਦਾ ਘੱਲੂਘਾਰਾ 'ਚ, ਜਿਹਨੂੰ ਕਹਿੰਦੇ ਤੀਸਰਾ ਘੱਲੂਘਾਰਾ ਹੋਇਆ, ਪੂਰੇ ਸਿੱਖ ਜਗਤ ਨੂੰ ਝੰਜੋੜ ਕੇ ਰੱਖਤਾ ਤੇ ਫੌਜ ਵੀ ਪ੍ਰਭਾਵਿਤ ਹੋਈ।
ਜੀ ਜੀ ਬਿਲਕੁਲ। ਜੀ
ਕਈ ਪੱਖੋਂ ਫੌਜ ਪ੍ਰਭਾਵਿਤ ਹੋਈ, ਕਿਉਂਕਿ ਯੂਨਿਟਾਂ ਤਾਇਨਾਤ ਸਨ ਸਿੱਖ ਫੌਜੀ ਖਾਸ ਤੌਰ ਤੇ ਪੂਰੇ ਬਾਰਡਰ, ਭਾਵੇਂ ਇੰਡੋ ਪਾਕਿਸਤਾਨ ਕਰ ਲਓ, ਚਾਈਨਾ ਬਾਰਡਰ ਤੇ ਕਰ ਲਓ, ਮਗਰ ਜਿਹੜੀ ਕਿ ਕੋਈ ਆਵਾਜਾਈ ਸੀਗੀ, ਕੋਈ ਆ ਰਿਹਾ ਸੀ, ਕੋਈ ਜਾ ਰਿਹਾ ਸੀ ਗੱਡੀ ਦੇ ਵਿੱਚ, ਉਹ ਵੀ ਪ੍ਰਭਾਵਿਤ ਹੋਏ।
ਜੀ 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 ਜੀ
ਫਿਰ ਜਿਹੜੇ ਕਿ ਰਿਟਾਇਰਡ ਜਨਰਲ ਤੀਕਰ ਸੀਗੇ, ਕਿਉਂਕਿ ਇਹ ਤੇ ਫਿਰ ਉਸ ਤੋਂ ਬਾਅਦ ਤੇ ਖੂਨੀ ਸਾਕਾ ਵਾਪਰਿਆ 84 ਤੋਂ ਬਾਅਦ, ਜੂਨ ਤੋਂ ਬਾਅਦ, ਤੇ ਉਹਦੇ ਵਿੱਚ ਵੀ ਬੜੀ ਜਿਸ ਤਰੀਕੇ ਨਾਲ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ, ਜਿਹੜਾ ਇਹ ਸਾਰੇ ਤਿੰਨ ਚੀਜ਼ਾਂ ਨੇ ਜਿਨ੍ਹਾਂ 'ਤੇ ਗੱਲ ਕਰਨਾ ਚਾਹੁੰਦਾ ਮੈਂ।
ਬਿਲਕੁਲ ਬਿਲਕੁਲ ਜੀ ਜੀ
ਪਹਿਲੀ ਗੱਲ ਤਾਂ ਇਹ ਵੀ ਕਿ ਫੌਜੀ ਯੂਨਿਟਾਂ ਜਿਹੜੀਆਂ ਨੇ, ਹਰ ਇੱਕ ਯੂਨਿਟ ਜਿਹੜੀ ਹੈ ਉਹਦਾ ਆਪਣਾ ਸਿਧਾਂਤ, ਆਪਣਾ ਜਿਹੜੀ ਮਤਲਬ ਕਿ ਆਰਮ ਸਰਵਿਸਿਜ਼ ਹੈਗੀਆਂ ਨੇ।
ਜੀ ਬਿਲਕੁਲ ਬਿਲਕੁਲ।
ਮਗਰ ਜਿਹੜੀ ਇੰਡੀਅਨ ਆਰਮੀ ਹੈਗੀ ਹੈ, ਉਹ ਤੇ ਪਹਿਲੋਂ ਤੇ ਹੁਣ ਤੇ ਮਿਕਸ ਹੋ ਗਈਆਂ ਕਾਫੀ ਹੱਦ ਤੱਕ, ਮਗਰ ਪਹਿਲੋਂ ਸ਼ੁਰੂ ਤੋਂ ਬ੍ਰਿਟਿਸ਼ ਟਾਈਮ ਤੋਂ ਲੈ ਕੇ ਵੀ ਤੇ ਹੁਣ ਵੀ ਹੈਗੀਆਂ ਨੇ ਜਿਹੜੀਆਂ ਕਿ ਪਿਓਰ ਰੈਜੀਮੈਂਟ ਹੈ, ਸਿੱਖ ਰੈਜੀਮੈਂਟ, ਡੋਗਰਾ ਜਾਂ ਮਰਾਠਾ ਰੈਜੀਮੈਂਟ, ਇਹ ਉਹ।
ਜੀ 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 ਜੀ
ਮਗਰ ਜਦੋਂ 84 ਦਾ ਇਹ ਦੰਗੇ ਹੋਏ, ਜਦੋਂ ਕਿ ਇਹ ਦੰਗੇ ਨਹੀਂ ਮੈਂ ਕਹਿੰਦਾ, ਬਲਕਿ ਮੈਂ ਕਹਿੰਦਾ ਇਹ ਨਸਲਕੁਸ਼ੀ ਹੋਈ, ਤੇ ਉਦੋਂ ਇੱਕ ਤੇ ਇਹ ਹੋਇਆ ਕਿ ਜਦੋਂ ਇਸ ਕਿਸਮ ਦਾ ਸੰਦੇਸ਼ BBC ਦੇ ਉੱਤੇ ਖਬਰਾਂ ਆਈਆਂ, ਜੈਸੇ ਕਿ ਖਬਰ ਆਈ ਕਿ ਆਪਣਾ ਜਿਹੜੇ ਸੀਗੇ ਖੁਸ਼ਵੰਤ ਸਿੰਘ, ਉਹਨਾਂ ਨੇ ਮੈਡਲ ਵਾਪਸ ਕਰਤੇ।
ਜੀ, ਬਿਲਕੁਲ ਬਿਲਕੁਲ। ਜੀ ਜੀ ਜੀ।
ਤੇ ਇਹਦੀ ਗੱਲ ਮੈਨੂੰ ਸੁਣਾਈ ਗਈ। ਸਾਡੀ ਜਦੋਂ ਫੌਜ ਉੱਥੇ, ਮੈਂ ਉਦੋਂ ਕਮਾਂਡ ਕਰ ਰਿਹਾ ਸੀ ਪੁੰਛ ਇਲਾਕੇ 'ਚ, ਲਾਈਨ ਆਫ ਕੰਟਰੋਲ ਤੇ ਯੂਨਿਟ ਕਮਾਂਡ ਕਰ ਰਿਹਾ ਸੀ, ਜਿਹਦੇ 'ਚ ਦੋ ਸਿੱਖ ਬੈਟਰੀਆਂ ਸਨ, ਇੱਕ ਡੋਗਰਾ ਬੈਟਰੀ ਸੀ।
ਜੀ ਜੀ ਜੀ
ਤੇ ਉੱਥੇ ਮੈਂ ਸਾਡਾ no war no peace posture ਦੇ ਵਿੱਚ ਦੋ ਜਿਹੜੀਆਂ ਗੰਨਾਂ ਨੇ ਹਰ ਟਾਈਮ ਤਿਆਰ ਹੈ, ਤੋਪਾਂ ਤੋਪਾਂ ਤੋਪਖਾਨੇ ਸੀ।
ਜੀ ਜੀ,
ਤੇ ਮੈਂ ਉੱਥੇ ਗਿਆ ਪੁੱਛਣ ਵਾਸਤੇ ਬੱਚਿਆਂ ਨੂੰ ਕੰਟਰੋਲ ਵਾਈਜ਼ ਹਾਲਾਤ ਪਤਾ ਲੱਗ ਰਹੇ ਸੀ ਵਿਗੜ ਗਏ ਨੇ।
ਬਿਲਕੁਲ ਬਿਲਕੁਲ।
ਅਬ ਜੂਨ ਦੇ ਪਹਿਲੇ ਹਫ਼ਤੇ 'ਚ, ਉਸ ਤੋਂ ਪਹਿਲਾਂ ਹੀ ਪਤਾ ਚੱਲੇ ਖਰਾਬ ਹੋ ਜਾਣੇ ਨੇ, ਮਗਰ ਆਪਣੀ ਜਿਹੜੀ ਪਲਟਨ ਹੈ ਉਹਨੂੰ ਕਾਇਮ ਰੱਖਣਾ ਸੀਗਾ।
ਜੀ
ਦੂਜੇ ਪਾਸੇ ਦੂਜੀ ਸਿੱਖ ਪਲਟਨ ਸੀ, ਉਹਨੂੰ ਵੀ ਉਹਦੇ ਵਿੱਚ ਵੀ ਕਾਫੀ ਹੱਲਾ, ਕਾਫੀ ਪ੍ਰੋਬਲਮ ਹੋ ਗਈ ਸੀ, ਹੋ ਜਾਂਦੀ ਹੈ।
ਜੀ, ਬਿਲਕੁਲ ਬਿਲਕੁਲ, ਹਿਲਜੁਲ ਹੋਣੀ ਸ਼ੁਰੂ ਹੋ ਜਾਂਦੀ ਹੈ। ਜੀ
ਤੇ ਮੈਨੂੰ ਕਹਿਣ ਲੱਗਾ ਕਿ ਉਹ ਮੇਰਾ ਹੌਲਦਾਰ ਕਹਿੰਦਾ, ਤੁਸੀਂ ਜੀ ਖੁਸ਼ਵੰਤ ਸਿੰਘ ਦੇ ਬਾਰੇ ਖਬਰ ਪੜ੍ਹੀ ਹੈ? ਮੈਂ ਕਿਹਾ ਕਿਹੜੀ ਖਬਰ ਸੁਣੀ ਹੈ? ਰੇਡੀਓ ਸੀ ਕੋਲ ਰੱਖਿਆ। ਕਹਿੰਦਾ ਉਹਨੇ ਆਪਣੇ ਮੈਡਲ ਵਾਪਸ ਕਰਤੇ, ਨਾਲੇ ਮੇਰੇ ਮੈਡਲਾਂ ਵੱਲ ਵੀ ਦੇਖੇ ਉਹ ਕਿ ਬਈ ਕਿਆ।
ਹੂੰ
ਤੇ ਕਹਿੰਦਾ ਫਿਰ ਨਾਲੇ ਕਹਿੰਦਾ ਜੀ ਉੱਥੇ ਨੇਤਾ ਨੇ ਹੁਕਮ ਦੇ ਦਿੱਤਾ, ਉਹਨੇ ਨੇਤਾ ਨੇ ਪੰਜਾਬ ਦੇ ਨੇ, ਉਦੋਂ ਬਾਦਲ ਸਾਹਿਬ ਸੀਗੇ, ਨਾਂ ਲੈ ਕੇ ਦੱਸਦੀ ਉਹ 'ਚ ਕਿਹੜੀ ਗੱਲ।
ਹੂੰ ਜੀ
ਉਹਨੇ ਕਿਹਾ, ਉਹਨੇ ਮੈਨੂੰ ਦੱਸਿਆ, ਉਹ ਆ ਵੀ ਗਿਆ। ਮੈਂ ਕਿੱਥੋਂ? ਕਹਿੰਦਾ BBC ਦੀਆਂ ਖਬਰਾਂ ਨੇ।
ਹੂੰ
ਉਹਨੇ ਕਿਹਾ ਬੈਰਕਾਂ ਛੱਡ ਦਿਓ। ਮੈਂ ਖਬਰਦਾਰ ਇਹ ਕੰਮ ਕੀਤਾ ਪਛਤਾਓਗੇ ਕਿਸੇ ਨੂੰ।
ਹੂੰ, ਬਿਲਕੁਲ।
ਮੈਂ ਤਾਂ ਸਮਝਾਇਆ, ਮੇਰਾ ਤਾਂ ਇੱਕ ਬੰਦਾ ਨਹੀਂ ਹਿੱਲਿਆ। ਮਗਰ 8 ਸਿੱਖ ਪਲਟਨ ਜਿਹੜੀ ਕਿ ਉੱਥੇ ਬਤਾਰ ਨਾਲਾ ਸੀ ਉਹਦੇ ਪਾਰ ਸੀਗੇ, ਉਹ ਪਲਟਨ ਦੇ ਵਿੱਚ ਹਲਚਲ ਮਚ ਗਈ, ਕਿਉਂਕਿ ਉਹਦੇ ਵਿੱਚ ਸਾਰੇ ਡਿਪਲੋਇਡ ਸੀਗੇ ਆਪਣੀ ਪਿਕਟਾਂ ਦੇ ਉੱਤੇ।
ਜੀ
ਉੱਥੇ ਜਦੋਂ ਆਹ ਗੱਲ ਹੋਈ ਹੈ ਤੇ ਉੱਥੇ ਜਿਹੜਾ ਇੱਕ 2IC ਸੀ ਮੇਜਰ ਮਲਹੋਤਰਾ, ਉਹਨੇ ਕਿਹਾ, ਪੁੱਛਿਆ ਕੀ ਹਾਲ ਚਾਲ ਹੈ, ਕਿੱਦਾਂ?
ਜੀ
ਤੇ ਜਵਾਨ ਨੇ, ਹੌਲਦਾਰ ਨੇ ਜਵਾਬ ਦਿੱਤਾ ਜਿਹੜਾ ਸੀਗਾ ਉੱਥੇ JCO ਨੇ, ਚੜ੍ਹਦੀ ਕਲਾ, ਚੜ੍ਹਦੀ ਕਲਾ। ਤੇ ਉਹਨੇ ਗਾਲ ਕੱਢ ਕੇ ਉਹਦਾ ਜਵਾਬ ਵਾਪਸੀ ਦੇ ਜਵਾਬ ਦਿੱਤਾ। ਉੱਥੇ ਉਹਨਾਂ ਨੇ ਤੈਅ ਕਰ ਲਿਆ ਕਿ ਜਿਹੜੇ ਸਾਡੇ ਧਰਮ ਦੇ ਖਿਲਾਫ ਬੋਲਦੇ ਨੇ ਅਫਸਰ, ਉਹਨਾਂ ਨੂੰ ਝਟਕਾਉਣਾ।
ਹੂੰ
4 ਅਫਸਰ ਉਹਨਾਂ ਚੁਣ ਲਏ ਤੇ ਉਹਨਾਂ ਨੇ ਕੀਤਾ ਕਿ ਇੱਕ ਇੱਕ ਟੋਲੀ ਵੰਡ ਦਿੱਤੀ ਕਿ ਅਸੀਂ ਜਿਹੜੇ ਧਰਮ ਦੇ ਖਿਲਾਫ ਬੋਲਦੇ ਨੇ, ਉਹ ਛੱਡ ਕੇ ਆ ਗਏ, ਉਹ ਪਿਕਟਾਂ ਦੇ ਉੱਤੇ ਛੱਡ ਕੇ ਆ ਗਏ।
ਹੂੰ ਹੂੰ
ਉੱਥੇ ਪਿਕਟਾਂ ਦੇ ਦੇਸ਼ ਦੀ ਰਖਵਾਲੀ ਕੌਣ ਸੀ? ਉਹ ਜਿਹੜੇ ਜਵਾਨ JCO ਸੀਗੇ ਉਹ ਹੀ ਰਹਿ ਗਏ, ਅਫਸਰ ਤੇ ਆ ਗਏ, ਰਿਲੀਜੀਅਸ ਟੀਚਰ, ਸੂਬੇਦਾਰ ਮੇਜਰ, ਸੂਬੇਦਾਰ ਤੀਕਰ।
ਹੂੰ
ਤੇ ਉਹ ਜਦੋਂ ਇਹ ਗੱਲ ਹੋਈ ਤੇ ਉਹਨਾਂ ਨੇ ਕਿਹਾ ਕਿ ਪਲਾਨ ਬਣਾ ਲਈ ਕਿ ਇੱਕ ਜਿਹੜਾ ਕਿ ਇਹ ਆਪਣਾ ਖੱਡ ਰੇਸ ਹੋਣੀ ਸੀ, ਉਹ ਖੱਡ ਰੇਸ ਜਿਹੜੀ ਸੀ ਕੈਂਸਲ ਹੋ ਗਈ।
ਹੂੰ ਜੀ।
ਉੱਥੇ ਬਣਾਇਆ ਸੀ ਕਿ ਜਦੋਂ ਫਲ ਹੋਣਗੇ ਤੇ ਫਲਾਣੇ ਫਲਾਣੇ ਅਫਸਰ, ਫਲਾਣੀ ਫਲਾਣੀ ਜਿਹੜੀ ਹੈ ਨਾ ਉਹ ਪਾਰਟੀ ਕੰਮ ਕਰੇਗੀ।
ਬਿਲਕੁਲ।
ਮਗਰ ਉਹ ਕੈਂਸਲ ਹੋ ਗਈ, ਇਸ ਵਾਸਤੇ ਸਾਰੇ ਆਪੋ ਆਪਣੀ ਜਗ੍ਹਾ ਚਲੇ ਗਏ। ਮਗਰ 2IC ਆਪਣੇ ਕਮਰੇ ਸੀਗਾ, ਜਿਹਨੇ ਜਿਹੜੀ ਟੀਮ ਦੀ ਡਿਊਟੀ ਲੱਗੀ ਸੀ, ਕਿਉਂਕਿ ਉਹ ਬੋਲਦਾ ਸੀਗਾ ਧਰਮ ਦੇ ਖਿਲਾਫ, ਉੱਥੇ ਚਲੇ ਗਏ। ਉਹਦੇ ਮਾਰੀ ਗੋਲੀ ਦੋ ਬੰਦਿਆਂ ਨੇ, ਇੱਥੇ ਛਾਤੀ 'ਚ ਵੱਜੀ। ਉੱਥੇ ਕੈਪਟਨ ਰਾਣਾ ਸੀਗਾ ਇੱਕ ਲਾਗੇ ਖਲੋਤਾ, ਉਹਨੇ ਨਾਲ ਜੱਫਾ ਪਾ ਲਿਆ, ਫੜ ਲਿਆ ਤੇ ਉਹਨੂੰ ਕਹਿੰਦਾ ਦੂਜੀ ਗੋਲੀ ਨਾ ਚਲਾਈ, ਕਿਉਂਕਿ ਇਹ ਕੈਪਟਨ ਰਾਣਾ ਸਾਡੇ ਧਰਮ ਦੇ ਖਿਲਾਫ ਨਹੀਂ ਬੋਲਦਾ ਤੇ ਇਹ ਤੂੰ ਜੇ ਚਲਾਤੀ ਤੇ ਇਹਨੂੰ ਵੱਜੇਗੀ। ਇਹ ਪ੍ਰਭਾਵ ਸੀਗਾ, ਮਤਲਬ ਗਿਆ ਕਹਿਣ ਤੋਂ ਮਤਲਬ ਕਿ
ਮਤਲਬ ਜਦੋਂ ਜੂਨ 1984 ਦਾ ਜਦੋਂ ਵਾਕਿਆ ਹੋਇਆ, ਘਟਨਾ ਵਾਪਰੀ ਜਦੋਂ, ਉਦੋਂ ਫੌਜ ਦੇ ਵਿੱਚ ਪੂਰੀ ਮਤਲਬ ਜਿੱਥੇ ਜਿੱਥੇ ਸਿੱਖ ਸੀਗੇ ਹਰੇਕ ਨੂੰ ਜੋਸ਼ ਸੀਗਾ ਵੀ ਜਿਹੜਾ ਸਾਡੇ ਧਰਮ ਦੇ ਖਿਲਾਫ ਬੋਲੂਗਾ ਤੇ
ਉੱਥੇ ਤੇ 8 ਸਿੱਖ ਪਲਟਨ ਜਿਹੜੀ ਸੀਗੀ, ਪੂਰੀ ਕੀ ਪੂਰੀ ਸਿੱਖ ਪਲਟਨ, ਉਹਨਾਂ ਨੇ ਤੈਅ ਕਰ ਲਿਆ ਸੀਗਾ ਕਿ ਅਸੀਂ ਇੱਥੋਂ ਡਿਜ਼ਰਟ ਕਰਕੇ ਅਸੀਂ ਅੰਮ੍ਰਿਤਸਰ ਪਹੁੰਚਣਾ, ਕਿ ਅਸੀਂ ਜੀ BG KG ਉਹ ਜਗ੍ਹਾ ਉੱਥੇ, ਮੈਂ ਤੇ ਉੱਥੇ 3.5 ਸਾਲ ਕਮਾਂਡ ਕੀਤੀ, ਉੱਥੋਂ ਅੰਮ੍ਰਿਤਸਰ ਪਹੁੰਚਣਾ।
ਬਿਲਕੁਲ ਜੀ।
ਤੇ ਦੂਜੇ ਪਾਸੇ ਪਾਕਿਸਤਾਨ ਵਾਲੇ ਵੀ ਕਹਿ ਰਹੇ ਸੀ, ਪੰਜਾਬੀ ਸੀਗੇ, ਕਿ ਸਾਡੇ ਪਾਸੇ ਆ ਜਾਓ। ਉਹ ਤੇ ਬਾਅਦ 'ਚ ਵੀ ਕਹਿੰਦੇ ਰਹੇ, ਤੇ ਮਹੀਨੇ ਬਾਅਦ ਵੀ ਆਓ ਤੁਹਾਨੂੰ ਸੰਤਾਂ ਦੇ ਦਰਸ਼ਨ ਕਰਾਈਏ। ਖੈਰ, ਉਸ ਪਲਟਨ ਨੂੰ ਬਚਾਉਣ ਖਾਤਰ ਜਦੋਂ ਮੈਨੂੰ ਪਤਾ ਲੱਗਿਆ, ਪਤਾ ਕਿਸ ਤਰ੍ਹਾਂ ਲੱਗਿਆ ਕਿ ਮੇਰੇ ਵੀ ਜਿਹੜੇ OP party ਜਿਹਨੂੰ ਕਹਿੰਦੇ ਨੇ, ਕੋਈ JCO ਸੀਗੇ, ਉਹ ਉੱਥੇ ਸੀਗੇ, ਉਹਨਾਂ ਦੇ ਫਾਇਰ ਕੰਟਰੋਲ ਕਰਨਾ ਹੁੰਦਾ। ਉਹਨੇ ਮੈਨੂੰ ਆਪਣਾ ਇਹ ਮੈਨੂੰ ਸੰਦੇਸ਼ ਦਿੱਤਾ, ਕਹਿੰਦਾ ਕਿ ਲਾਈਨ ਕੱਟ ਕਰਕੇ ਉਹਨੂੰ ਮੈਂ ਪਹਿਲੋਂ ਤੇ ਮੈਂ ਲੜਾਈ ਵੀ ਲੜ ਚੁੱਕਿਆ ਸੀ ਇਸੇ ਪਲਟਨ ਨਾਲ ਬਤੌਰ ਕੈਪਟਨ। ਉਹ ਕਹਿੰਦਾ ਕਿ ਇੱਥੇ ਸਾਹਿਬ ਲਾਈਨ ਕੱਟ ਦਿੱਤੀ ਹੈ ਤੇ ਇਹਨਾਂ ਨੇ ਕੀ ਕਰਨਾ ਹੈ ਕਿ ਇਹ ਭੱਜ ਜਾਣਾ ਹੈ 48 ਘੰਟਿਆਂ ਦੇ ਵਿੱਚ ਵਿੱਚ। ਇਹ ਉਹਨਾਂ ਨੇ ਇਹ ਪਲਾਨ ਬਣਾ ਲਈ। ਮੈਂ ਕੀਤਾ ਕਿ ਬ੍ਰਿਗੇਡ ਕਮਾਂਡਰ ਨੂੰ ਦੱਸਤਾ ਕਿ ਇਹ ਕੰਮ ਹੋ ਜਾਣਾ ਇੱਦਾਂ ਦਾ, ਮੇਰੇ 'ਤੇ ਵਿਸ਼ਵਾਸ ਨਾ ਕਰੇ ਬ੍ਰਿਗੇਡੀਅਰ ਉੱਥੋਂ ਦੇ। ਫਿਰ ਮੈਂ GOC ਨੂੰ ਦੱਸਿਆ ਤੇ GOC ਨੇ ਫਿਰ ਐਕਸ਼ਨ ਲਿਆ। ਕਹਿੰਦੇ ਨੇ 24 ਘੰਟੇ ਰਹਿ ਗਏ ਸੀਗੇ। ਮੈਂ ਕਿਹਾ ਇਹ ਹੋ ਜਾਣਾ। ਤੇ ਫਿਰ ਵਾਕਈ 48 ਘੰਟਿਆਂ ਬਾਅਦ, ਉਦੋਂ ਬਾਅਦ 24 ਘੰਟਿਆਂ ਬਾਅਦ ਉਹ ਇਹ ਕਾਂਡ ਹੋਇਆ ਜਿਹੜਾ ਤੁਹਾਨੂੰ ਵਾਪਰਿਆ ਸੀ। ਤੇ ਪਲਟਨ ਨੇ ਜਿਹੜੀਆਂ ਸਨ ਉਹ ਕਰ ਲਈਆਂ ਉੱਥੇ ਤੋਪਾਂ ਜਿਹੜੀਆਂ ਸਨ ਦੂਜੇ ਪਾਸੇ ਕਰ ਲਈਆਂ, ਇਸ ਪਾਸੇ ਨੂੰ ਜਿਹੜੀ ਕਿ ਥੱਲੇ ਉੱਤੇ ਆਉਂਦੇ ਨੇ ਤੇ ਉਹਨਾਂ ਨੂੰ ਅਸੀਂ ਮਤਲਬ ਉਲਟੇ ਪਾਸੇ ਮੂੰਹ ਕਰ ਲੈਣਾ ਆਪਣੀ ਫੌਜ ਸਾਨੂੰ ਅਗਰ ਸਰੈਂਡਰ ਕਹਿਣ ਵਾਸਤੇ।
ਬਿਲਕੁਲ।
ਹੁਣ ਆਫਤ ਆ ਗਈ। ਫਿਰ GOC ਨੇ ਫਿਰ ਉੱਥੇ ਇੱਕ ਪਲਟਨ ਉਹਨਾਂ ਦੇ ਪਿੱਛੇ ਲਾਤੀ ਇੱਕ, ਤਾਂ ਕਿ ਕੋਈ ਇਹ ਭੱਜਣ ਨਾ।
ਭੱਜਣ ਨਾ, ਬਿਲਕੁਲ।
ਤੇ ਮਗਰ ਫਿਰ ਉੱਥੇ ਮੈਨੂੰ ਕਿਹਾ ਗਿਆ ਕਿ ਤੂੰ ਸਿੱਖ ਅਫਸਰ ਹੈ, ਕਿਉਂਕਿ ਮੇਰੇ ਜਿਹੜੇ ਜਵਾਨ ਸੀਗੇ ਪੂਰੇ ਮੋਟੀਵੇਟਿਡ, ਮੈਂ ਲੜਾਈ ਲੜ ਚੁੱਕਿਆ ਸੀ। ਉਹ ਕਹਿੰਦਾ ਭਈ ਇੱਕ ਗੱਲ ਹੈ, ਉਹਨਾਂ ਨੂੰ ਕਹਿੰਦਾ ਸਮਝਾਉਂਦਾ, ਦੇਖੋ ਸਾਡਾ CO ਵੀ ਸਿੱਖ ਹੈ, ਪਾਠ ਕਰਦਾ, ਗੁਰਦੁਆਰਾ ਸਾਹਿਬ ਜਾਂਦਾ, ਨਿਤਨੇਮ ਕਰਦਾ, ਤੁਸੀਂ ਇੱਕ ਉਹਨਾਂ ਨੇ ਕਿਹਾ ਤੇ ਮੈਨੂੰ ਕਹਿੰਦੇ ਨੇ ਕਿ ਉਹ ਜਿਹੜਾ CHM ਸੀ ਉਸ ਇਲਾਕੇ ਦਾ ਸੀ, ਉਹ ਸਾਡੇ, ਉਹ ਕਹਿੰਦਾ ਠੀਕ ਹੈ, ਅਸੀਂ ਤੇ ਜਾਣਾ ਹੈ। ਖੈਰ, ਉਹ ਤੋਂ ਬਾਅਦ ਕੰਟਰੋਲ ਕਰ ਲਿਆ ਗਿਆ।
ਨਹੀਂ, ਫਿਰ ਤੁਸੀਂ ਦਰਬਾਰ ਸਾਹਿਬ ਆ ਗਏ ਸੀਗੇ ਉੱਥੋਂ?
ਨਹੀਂ, ਦਰਬਾਰ ਸਾਹਿਬ ਕਿੱਥੇ? ਮੈਂ ਤਾਂ ਪਲਟਨ ਕਮਾਂਡ ਕਰ ਰਿਹਾ ਸੀ। ਦੇਖੋ, ਦੋ ਚੀਜ਼ਾਂ ਨੇ। ਇੱਕ ਤੇ ਸਿੱਖ ਆਪਣੀ ਧਾਰਮਿਕ ਆਸਥਾ ਹੈ, ਉਹਦੇ ਨਾਲ ਜੁੜੇ ਹੋਏ ਹਨ।
ਬਿਲਕੁਲ।
ਹਰ ਇੱਕ ਸਿੱਖ ਜਿਹੜਾ, ਹਰ ਇੱਕ ਸਮਾਜ ਦਾ ਬੰਦਾ ਆਪਣਾ ਵੀ ਹੈ, ਹਿੰਦੂ ਹੈ, ਮੁਸਲਮਾਨ ਹੈ, ਕ੍ਰਿਸਚੀਅਨ ਹੈ, ਜੋ ਵੀ ਹੈ, ਉਹ ਉੱਥੇ ਜੁੜਿਆ।
ਬਿਲਕੁਲ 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 ਬਿਲਕੁਲ।
ਦੂਜੀ ਗੱਲ, ਇੱਕ ਫੌਜੀ ਵਰਦੀ 'ਚ ਰਹਿੰਦੇ ਹੋਏ ਸਾਡੀ ਕੋਈ ਡਿਊਟੀ ਹੈ, ਅਸੀਂ ਸੰਵਿਧਾਨ ਦੀ ਕਸਮ ਖਾਧੀ ਹੈ, ਇਸ ਵਾਸਤੇ ਉਹ ਵੀ ਪੂਰੀ ਕਰਨੀ ਹੈ।
ਬਿਲਕੁਲ।
ਇਸ ਵਾਸਤੇ ਮੈਂ ਤਾਂ ਯਕੀਨ ਕੀਤਾ ਕਿ ਮੈਂ ਇਹ ਕੰਮ ਨਾ ਕਰਿਓ। ਅਤੇ ਫਿਰ ਕੀ ਕੀਤਾ, ਜਦੋਂ ਉਹ ਸਿੱਖ ਪਲਟਨ ਨੂੰ ਕੰਟਰੋਲ ਕਰਨਾ ਜਿਹੜਾ ਸੀਓ ਸੀਗਾ, ਹੀ ਵਾਜ਼ ਅਨਏਬਲ ਟੂ ਕੰਟਰੋਲ ਕਰਨ ਦਈਆ ਸੀਗਾ। ਉਹ ਕਹਿਣ ਲੱਗੇ ਕਿ ਤੁਸੀਂ ਬੁਲਾਓ ਜੀਓ ਸੀ ਵੀ ਕਿ ਕੱਲ੍ਹ ਨੂੰ ਲੱਭੋ, ਕੱਲ੍ਹ ਨੂੰ ਲੱਭੋ। ਮੈਂ ਦੱਸਦਾ ਸੀ 48 ਘੰਟੇ 'ਚ ਹੋ ਜਾਣਾ। ਮੈਨੂੰ ਖਬਰ ਆ ਗਈ ਸੀ ਉੱਥੋਂ, ਦੱਸੇ ਤੁਹਾਨੂੰ ਸਮਝਾਈਏ। ਫਿਰ ਜਿਹੜੀ ਸੀਗੀ, ਮੈਂ ਦੱਸਿਆ ਉਹਨਾਂ ਨੂੰ ਕਿ ਇਹਨਾਂ ਨੂੰ ਕੰਟਰੋਲ ਕਰਨਾ ਤਾਂ ਕਿ ਇੱਧਰ ਨਾ ਜਾਣ, ਅਤੇ ਇਹ ਕੰਮ ਕਰਨਾ ਹੈ ਕਿ ਭਾਈ ਇਹ ਇੱਕ ਰਿਲੀਜੀਅਸ ਟੀਚਰ ਜਿਹੜਾ ਗ੍ਰੰਥੀ, ਉਹਨੂੰ ਅੱਗੇ ਲਾਓ ਔਰ ਇਹ ਸ਼ਬਦ ਪੜ੍ਹੇ, ਢੋਲਕੇ ਸੈਨਾ ਇਹਨਾਂ ਦੇ ਨਾਲ ਆਪਣੇ ਅੱਗੇ ਜਾਣ ਅਤੇ ਉਹ ਸਰੈਂਡਰ ਕਰਨ।
ਜੀ ਜੀ
ਸਰੈਂਡਰ ਹੋ ਗਿਆ ਉਹ, ਮਤਲਬ ਗੜਬੜ ਤਾਂ ਹੋਈ, ਮਤਲਬ ਬਚਾਅ ਹੋ ਗਿਆ ਪੂਰੀ ਪਲਟਨ ਦਾ।
ਜੀ।
ਜਿਨ੍ਹਾਂ ਨੇ ਪਲਾਨ ਕੀਤੀ ਸੀ ਉਹਨਾਂ ਦੇ ਖਿਲਾਫ ਕਾਫੀਆਂ ਵੀ ਚੱਲ ਪਈਆਂ, ਕੋਰਟ ਮਾਰਸ਼ਲ ਵੀ ਹੋਏ ਕੁਛ ਇੱਕ। ਤੋ ਇਹ ਇੱਕ ਬੜਾ ਉਸ ਵੇਲੇ ਭਾਵਨਾਤਮਕ ਮੁੱਦਾ ਸੀਗਾ।
ਉਦੋਂ ਮਨ ਦੇ ਵਿੱਚ ਕਹਿ ਦਈਏ ਉਦੋਂ ਡਰ ਕਿੰਨਾ ਕੁ ਸੀ ਜਾਂ ਮਤਲਬ ਮਨ ਦੁਖਦਾ ਉਦੋਂ ਵੀ ਜਦੋਂ ਇਹ ਘਟਨਾ ਬਾਰੇ ਸੁਣਿਆ ਹੋਣਾ ਵੀ ਦਰਬਾਰ ਸਾਹਿਬ 'ਤੇ ਇੱਦਾਂ ਹੋਣ ਵਾਲਾ ਹੈ ਜਾਂ ਅਟੈਕ ਹੋ ਗਿਆ ਹੈ, ਅਤੇ ਉਦੋਂ ਮਤਲਬ ਜਿੰਨੀ ਫੌਜ ਸੀ, ਸਿੱਖ ਰੈਜੀਮੈਂਟ ਦੀ ਗੱਲ ਕਰ ਲਈਏ, ਜਿੰਨੇ ਵੀ ਸਿੱਖ ਸੀਗੇ, ਅਤੇ ਉਦੋਂ ਕੀ ਸਿਚੁਏਸ਼ਨ ਕੀ ਸੀਗੀ ਉਦੋਂ?
ਮਨ ਤੇ ਦੁੱਖ। ਹਾਂਜੀ, ਨਹੀਂ, ਸਾਰੇ ਪੂਰੇ ਦੇਸ਼ ਭਰ ਦੇ ਵਿੱਚ ਸਿੱਖ ਰੈਜੀਮੈਂਟਲ ਸੈਂਟਰ ਰਾਮਗੜ੍ਹ, ਉੱਥੋਂ ਦੇ ਰਿਕਰੂਟ ਹਥਿਆਰ ਆਪਣੇ ਕੋਲ ਚਲੇ ਗਏ, ਉੱਥੋਂ ਹਥਿਆਰ ਲੈ ਕੇ ਭੱਜ ਭਗੌੜੇ ਹੋ ਗਏ ਬਹੁਤ ਸਾਰੇ ਉੱਚ ਅਧਿਕਾਰੀ, ਉੱਚ ਸੂਬੇਦਾਰ ਮੇਜਰ ਤੀਕਰ। ਸਿੱਖਾਂ ਦੇ ਅਫਸਰਾਂ ਦੇ ਮਨਾਂ 'ਚ ਤੇ ਸੀਗੀ। ਉਹਨਾਂ ਨੇ ਉੱਥੇ ਤੇ ਦੇਖੋ, ਉਹ ਹਿੰਦੂ ਕਮਾਂਡੈਂਟ ਸੀਗਾ, ਉਹਦਾ ਵਿਚਾਰੇ ਦਾ ਕਸੂਰ ਤੇ ਨਹੀਂ ਸੀ ਕੋਈ ਵੀ, ਉਹਨੂੰ ਵੀ ਮਾਰਤਾ ਇਹਨਾਂ ਨੇ। ਪਰ ਉਸ ਵੇਲੇ ਕਿਉਂਕਿ ਸਿੱਖ ਭਾਵਨਾਵਾਂ ਜਿਹੜੀਆਂ ਨੇ ਆਪਣੇ ਆਸਥਾ ਨਾਲ, ਖਾਸ ਤੌਰ 'ਤੇ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ, ਉਹਦੇ ਨਾਲ ਜੁੜੀਆਂ ਨੇ, ਅਤੇ ਇਸ ਵਾਸਤੇ ਉੱਥੋਂ ਫਿਰ ਕਈ ਜਦੋਂ ਭਗੌੜੇ ਹੋਏ ਉੱਥੋਂ ਰਾਮਗੜ੍ਹ ਤੋਂ, ਕਈ ਰਸਤੇ ਵਿੱਚ ਬਿਹਾਰ, ਦੂਜੇ ਪਾਸੇ ਯੂਪੀ ਚ ਆਉਂਦਿਆਂ ਉਹਨਾਂ ਨੂੰ ਮੁਕਾਬਲੇ ਨਾਲ ਮਾਰ ਮੁਕਾਇਆ, ਕਈ ਪਕੜੇ ਗਏ, ਜੇਲ੍ਹਾਂ 'ਚ ਗਏ, ਫਿਰ ਜੇਲ੍ਹਾਂ 'ਚ ਵੀ ਟਕੇ, ਫਿਰ ਉਹਨਾਂ ਨੂੰ ਕੋਈ ਇਨਸਾਫ ਵੀ ਨਹੀਂ ਮਿਲਿਆ ਕਈਆਂ ਨੂੰ, ਅਤੇ ਫਿਰ ਬੁਰੀ ਹਾਲਤ ਹੋ ਗਈ।
ਜੁੜੀਆਂ ਹੋਈਆਂ, ਜੁੜੀਆਂ, ਬਿਲਕੁਲ।
ਇਸੇ ਤਰੀਕੇ ਨਾਲ ਸਾਡੀ ਇੱਕ ਨੌ ਸਿੱਖ ਪਲਟਨ ਸੀ, ਉਹ ਵੀ ਇਨ ਮਾਸ ਡਿਜ਼ਰਟ ਕਰਨੀ, ਉਹਨੂੰ ਡਿਸਬੈਂਡ ਕਰਤਾ ਗਿਆ।
ਜੀ।
ਪਰ ਸਿਆਸਤ ਇੱਥੋਂ ਤੱਕ ਚੱਲੀ, ਬੜੇ ਅਫਸੋਸ ਦੀ ਗੱਲ ਹੈ ਕਿ ਉਹਨੂੰ ਬਾਅਦ 'ਚ ਹੁਣ ਵੀ ਸਾਡੇ ਸਿਆਸੀ ਨੇਤਾ ਵੋਟ ਬਟੋਰਨ ਸਭ ਕੁਝ ਕਰਦੇ ਨੇ, ਉਹਨੂੰ ਖੜ੍ਹਾ ਨਹੀਂ ਕੀਤਾ ਗਿਆ ਨੌ ਸਿੱਖ ਪਲਟਨ ਨੂੰ।
ਬਿਲਕੁਲ।
ਠੀਕ ਹੈ, ਬਾਕੀ ਤੇ ਜਿੱਥੇ ਛੋਟੀ ਉਹ ਗਲਤੀਆਂ ਤੇ ਹੁੰਦੀਆਂ ਨੇ, ਚਲੋ ਜੇ ਹੋਈ ਵੀ, ਪਰ ਭਾਵਨਾਵਾਂ ਸਮਝ ਨਹੀਂ ਸਕੇ। ਔਰ ਸਾਡੇ ਨੇਤਾ ਲੋਕ ਵੀ ਜਿਨ੍ਹਾਂ ਨੇ ਇਸ ਕਿਸਮ ਦੇ ਸੰਦੇਸ਼ ਦਿੱਤੇ, ਇਸ ਕਿਸਮ ਦੇ ਕਿ ਬਈ ਅਖਬਾਰਾਂ 'ਚ ਆ ਗਿਆ, ਤੇ ਚੈਨਲਾਂ 'ਚ ਕਿਹੜੇ ਮਤਲਬ ਰੇਡੀਓ ਸਟੇਸ਼ਨ ਸੀਗੇ ਜ਼ਿਆਦਾਤਰ ਉਸ
ਕਾਹਲੋਂ ਸਾਹਿਬ, ਹੁਣ ਵੀ ਆਪਰੇਸ਼ਨ ਸੰਦੂਰ ਜਦੋਂ ਚੱਲਦਾ ਪਿਆ ਸੀ, ਹੁਣ ਵੀ ਕਹਿੰਦੇ ਸੀਗੇ ਵੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਣਾ ਸੀ। ਕੀ ਗੱਲਬਾਤ ਹੋਈ ਸੀ ਵੀ ਹੋਣ ਤੋਂ ਬਚਾ ਲਿਆ ਗਿਆ? ਕੀ ਹੈ ਸਾਰੀ ਗੱਲ?
ਉਹ ਇਸ ਤਰ੍ਹਾਂ ਹੈ ਕਿ ਉੱਥੋਂ ਦੇ GOC 15 infantry division ਜ਼ਿੰਮੇਵਾਰੀ ਦਾ ਇਲਾਕਾ ਹੈਗਾ, ਆਪਰੇਸ਼ਨਲ ਜ਼ਿੰਮੇਵਾਰੀ ਵੰਡੀ ਜਾਂਦੀ ਹੈ।
ਜੀ
ਜਿੱਦਾਂ ਮੈਂ ਤੁਹਾਨੂੰ ਪੁੰਛ ਦੱਸਿਆ, ਜਿੱਥੇ ਕਿ ਉੱਥੇ ਬਾਅਦ 'ਚ ਗੁਰਦੁਆਰਾ ਸਾਹਿਬ 'ਤੇ ਹੁਣ ਆਪਰੇਸ਼ਨ ਸੰਦੂਰ ਦੌਰਾਨ ਅਟੈਕ ਵੀ ਹੋਇਆ।
ਜੀ ਜੀ ਬਿਲਕੁਲ ਜੀ।
ਤੇ ਇੱਥੇ ਇਹ ਸੀਗਾ ਕਿ ਉਹ ਖਬਰ ਉਹਨਾਂ ਕੋਲ ਐਂਟੀਸਪੇਸ਼ਨ ਲੱਗਿਆ ਸੰਭਾਵਤ ਕਿ ਪਾਕਿਸਤਾਨ ਦੇ ਜਿਹੜੇ ਮਿਸਾਈਲ ਸਿਸਟਮ ਨੇ ਉਹ ਹਰਮੰਦਰ ਸਾਹਿਬ 'ਤੇ ਅਟੈਕ ਕਰ ਸਕਦੇ, ਮਾਰ ਸਕਦੇ ਨੇ।
ਜੀ ਜੀ।
ਤੇ ਉੱਥੇ ਜਿਹੜੇ ਜਨਰਲ ਸਾਹਿਬ ਨੇ ਇਹ ਕੀਤਾ ਕਿ ਕਿਉਂਕਿ ਸਾਡੇ ਕੋਲ ਸਿਸਟਮ ਹੈਗਾ ਏਅਰ ਡਿਫੈਂਸ ਸਿਸਟਮ, ਜਿਹਦੇ ਵਿੱਚ ਹੁਣ ਤੇ ਆਕਾਸ਼ ਵੀ ਆ ਗਿਆ, L-70 gun, S-400, ਤੇ ਉਹ ਉੱਥੋਂ ਕਾਰਵਾਈ ਤੇ ਹੋਈ, ਕਿਉਂਕਿ ਸਿਰਫ ਇਹ ਨਹੀਂ ਪਤਾ ਕਿ ਉਹ ਇਸੇ ਪਾਸੇ ਗੋਲਡਨ ਟੈਂਪਲ ਤਰਫ ਦੀ ਆ ਰਹੇ ਸੀ, ਮਗਰ ਮਿਸਾਈਲ ਸਿਸਟਮ ਸਾਰੇ ਉਹ ਪੂਰੇ ਚੰਡੀਗੜ੍ਹ ਦੇ ਉੱਥੇ ਅੰਮ੍ਰਿਤਸਰ ਦੇ ਵਿੱਚ ਉਹ ਪੂਰੇ ਉੱਥੋਂ ਤੱਕ ਇੱਥੇ ਪੰਜਾਬ ਵੱਲ ਵੀ ਉਹਨਾਂ ਨੇ ਬਥੇਰੇ ਮਾਰੇ, ਕੁਛ ਆਏ ਵਿੱਚ ਨਾਕਾਮਯਾਬ
ਜੀ ਬਿਲਕੁਲ, ਡਿਫਿਊਜ਼ ਕਰਨ ਵਾਸਤੇ ਜੀ ਜੀ, ਪਰ ਆਪਣੀ ਆਰਮੀ ਨੇ ਡਿਫਿਊਜ਼ ਕੀਤੇ ਉਹ ਮਤਲਬ
ਕੀਤੇ, ਉਹ ਗਿਰਾ ਤੇ ਉਹਨਾਂ ਦੇ ਜਿਹੜੇ ਸੀਗੇ ਜਿੰਨੇ ਵੀ ਮਿਸਾਈਲ ਵਗੈਰਾ ਸੀਗੇ, ਡਰੋਨ ਵਗੈਰਾ ਸੀਗੇ। ਮਗਰ ਇਹ ਇਸ ਕਰਕੇ ਹੋ ਗਿਆ ਕਿ ਡਰ ਪੈਦਾ ਹੋ ਗਿਆ ਕਿਤੇ ਤੋਪਾਂ ਅੰਦਰ ਤੇ ਨਹੀਂ ਲੱਗਣਗੀਆਂ। ਨਹੀਂ, ਤੋਪਾਂ ਅੰਦਰ ਨਹੀਂ ਲੱਗਦੀਆਂ, ਮਤਲਬ ਦੂਰ ਇਹ ਜਿਹੜੇ ਸਾਡੇ ਵਲਨੇਬਲ ਏਰੀਆ, ਵਲਨੇਬਲ ਪੁਆਇੰਟ ਹੁੰਦੇ ਨੇ, ਉਹ ਦੱਸਿਆ ਜਾਂਦੇ ਨੇ ਕਿ ਮਤਲਬ ਉਡਾਣਾ ਥੋੜ੍ਹਾ ਉਹ ਆਸ ਪਾਸ ਘੇਰਾ ਹੁੰਦੀ ਹੈ ਬੰਦੀ।
ਬਿਲਕੁਲ ਬਿਲਕੁਲ ਜੀ
ਮਗਰ ਇੱਕ ਚੀਜ਼ ਪੈਦਾ ਹੋ ਗਈ, ਇੱਕ ਖਦਸ਼ਾ ਪੈਦਾ ਹੋ ਗਿਆ। ਇਸੇ ਪਿੱਛੇ ਹੁਣ ਮੈਂ ਆਹ ਜਿਹੜਾ ਸੈਮੀਨਾਰ ਚੱਲ ਰਿਹਾ ਸੀ ਇੱਥੇ ਪ੍ਰਪੋਜ਼ ਕੀਤਾ ਕਿ ਜਿਹੜੀਆਂ ਧਾਰਮਿਕ ਸਾਡੇ ਸਥਾਨ ਨੇ, ਖਾਸ ਤੌਰ 'ਤੇ ਅੰਮ੍ਰਿਤਸਰ, ਤਰਨਤਾਰਨ, ਨਨਕਾਣਾ ਸਾਹਿਬ ਵੀ, ਕਿ ਉਹ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਏ।
ਜੀ
ਇਸ ਕਿਸਮ ਦਾ ਕਿਹਾ ਮਤਾ ਪਾਸ ਹੋਣਾ ਚਾਹੀਦਾ ਔਰ ਮਤਾ UN 'ਚ ਚਾਹੀਦਾ।
ਬਿਲਕੁਲ,
ਗਲਤੀ ਹੋ ਸਕਦੀ ਹੈ ਇਸ, ਹਾਂਜੀ, ਮੈਂ ਗਲਤੀ ਇਸ ਕਰਕੇ ਕਹਿਣਾ, ਦੇਖੋ ਪੁੰਛ ਉੱਥੇ ਲਾ ਕੇ 3.5 ਸਾਲ ਮੈਂ ਯੂਨਿਟ ਕਮਾਂਡ ਕੀਤੀ ਹੈ, ਇੱਕ ਇੱਕ ਪਹਾੜੀ, ਇੱਕ ਇੱਕ ਜਗ੍ਹਾ, ਪੂਰੇ ਸ਼ਹਿਰ ਨੂੰ ਜਾਂਦਾ, ਇੰਟਰਨਲ ਸਿਕਿਉਰਿਟੀ ਡਿਊਟੀ ਵਾਸਤੇ ਮੇਰੀ ਜ਼ਿੰਮੇਵਾਰੀ ਸੀਗੀ ਐਜ਼ ਏ ਕਮਾਂਡਿੰਗ ਆਫੀਸਰ।
ਜਿੰਨੇ ਵੀ ਧਾਰਮਿਕ ਸਥਾਨ ਨੇ ਉੱਥੇ ਨੋ ਵਾਰ ਜ਼ੋਨ।
ਅਤੇ ਉੱਥੇ ਗੁਰਦੁਆਰਾ ਸਾਹਿਬ ਦੇ ਉੱਤੇ ਕੁਛ ਕਹਿੰਦੇ ਨੇ ਜੀ ਗਲਤੀ ਨਾਲ ਹੋਇਆ। ਨਹੀਂ ਨਹੀਂ, ਇਹ ਤਾਂ ਦੇਖੋ ਗਲਤੀ ਹੋਏ ਜਾਂ ਵੈਸੇ ਹੋ ਸਕਦੀ ਹੈ ਗਲਤੀ ਵੀ, ਮੈਂ ਨਹੀਂ ਕਹਿੰਦਾ, ਪਰ ਸਿਰਫ ਪਾਕਿਸਤਾਨ ਨਹੀਂ, ਸੰਭਾਵਿਤ ਜੰਗ ਜੇ ਅਗਰ ਹੁੰਦੀ ਹੈ, ਜੰਗ ਨਹੀਂ ਸੀ, ਇੱਕ ਆਪਰੇਸ਼ਨ ਸੀਗਾ, ਲਿਮਟਿਡ ਆਪਰੇਸ਼ਨ ਸਿੰਦੂਰ। ਅਗਰ ਕੋਈ ਜੰਗ ਹੁੰਦੀ ਹੈ ਤੇ ਜੰਗ ਦੇ ਵਿੱਚ ਤੇ ਆਸ-ਪਾਸ ਆ ਕੇ ਮੁਲਕ ਆਉਣਗੇ, ਚਾਈਨਾ ਵੀ ਆਏਗਾ, ਹੁਣ ਤੇ ਬੰਗਲਾਦੇਸ਼ ਹੀ ਨਾਲ ਹੈ। ਤੋ ਇਸ ਕਰਕੇ ਗਲਤੀ ਹੋ ਸਕਦੀ ਹੈ। ਤੇ ਅਗਰ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਏ, ਖਾਸ ਤੌਰ 'ਤੇ ਇਹ ਵਿਸ਼ਵ ਪ੍ਰਸਿੱਧ ਸਾਡਾ ਸਥਾਨ ਹੈ, ਧਾਰਮਿਕ ਸਥਾਨ, ਆਸਥਾ ਜੁੜੀਆਂ ਨੇ, ਤੇ ਨਨਕਾਣਾ ਸਾਹਿਬ ਵੀ, ਨਨਕਾਣਾ ਸਾਹਿਬ ਬਾਰੇ ਵੀ ਗਲਤਫਹਿਮੀ ਪਾਕਿਸਤਾਨ ਨੇ ਕੀਤੀਆਂ ਕਿ ਸਾਡੀ ਫੌਜ ਨੇ ਉੱਥੇ ਆਪਣਾ ਮਿਸਾਈਲ ਸੁੱਟੇ ਨੇ, ਜੋ ਕਿ ਇੱਕ ਪ੍ਰਚਾਰ ਸੀ, ਕੂੜ ਪ੍ਰਚਾਰ ਪਾਕਿਸਤਾਨ ਵੱਲੋਂ।
ਬਿਲਕੁਲ
ਮੇਰਾ ਕਹਿਣ ਤੋਂ ਮਤਲਬ ਇਹ ਵੇ ਕਿ ਜਿਹੜਾ ਇਹ ਗਲਤਫਹਿਮੀ ਪੈਦਾ ਹੋਈ, ਮਗਰ ਇਹ 'ਚ ਕੋਈ ਸ਼ੱਕ ਨਹੀਂ ਕਿ ਫੌਜ ਦੇ ਕੋਲ ਜ਼ਰੂਰ ਇਨਫੋਰਮੇਸ਼ਨ ਹੋਏਗੀ ਕਿ ਉਹਨਾਂ ਨੇ ਇਸ ਪਾਸੇ ਰੁਖ ਕਰਨਾ ਜਾਂ ਮਿਸਾਈਲ ਜਾਂ ਡਰੋਨ ਸੁੱਟ ਸਕਦੇ ਨੇ। ਇਸ ਵਾਸਤੇ ਜੇ ਉਹਨਾਂ ਨੇ ਕੋਈ ਇਹ ਪ੍ਰੀਵੈਂਟਿਵ ਮੈਜ਼ਰ ਲਏ ਨੇ ਤੇ ਉਹ ਲੈਣੇ ਜ਼ਰੂਰੀ ਨੇ, ਪਰ ਅੰਦਰ ਨਹੀਂ, ਉਹ ਤਾਂ ਕੋਈ ਬਰਦਾਸ਼ਤ ਅੰਦਰ ਥੋੜ੍ਹਾ ਉਹਨਾਂ ਨੇ ਕਿਹਾ ਸੀ। ਉਹ ਗਲਤਫਹਿਮੀ ਪੈਦਾ ਹੋ ਜਾਂਦੀਆਂ ਨੇ, ਫਿਰ ਉਹ ਗਲਤ ਬਿਆਨੀ ਵੀ ਹੋ ਜਾਂਦੀ ਹੈ ਕਿ ਅਸੀਂ ਪਰਮਿਸ਼ਨ ਲਈ ਹੈ, ਪਰਮਿਸ਼ਨ ਕਿੱਥੋਂ ਲਈ, ਉਹਦੇ ਪਿੱਛੇ ਵੀ ਬੜੀ ਸਿਆਸਤ ਹੋਈ। ਜੋ ਹੈੱਡ ਗ੍ਰੰਥੀ ਕਹਿੰਦੇ ਮੈਂ ਤਾਂ ਇੱਥੇ ਹੀ ਨਹੀਂ ਸੀ, ਪਰਮਿਸ਼ਨ ਕਿੱਥੋਂ ਲੈ ਲਈ। ਸੋ SGPC ਦੇ ਤੇ ਫੌਜ ਨੂੰ ਵੀ ਪਤਾ ਹੋਣਾ ਚਾਹੀਦਾ, SGPC ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਉਹਨਾਂ ਤੋਂ ਨਾਲ ਹੀ ਗੱਲਬਾਤ ਹੋ ਸਕਦੀ ਸੀ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹਨਾਂ ਪਾਸੇ ਧਿਆਨ ਦੇਣ ਦੀ ਲੋੜ ਹੈ ਇਨ ਫਿਊਚਰ। ਗੱਲ ਇਹ ਵੇ ਕਿ ਇੱਥੇ ਹੀ ਖਤਮ ਨਹੀਂ ਸਾਡਾ ਹੁਣ ਇਹ ਜਿਹੜਾ ਕਿ ਹੁਣ ਅਸੀਂ 40 ਸਾਲ ਹੋ ਗਏ, 41 ਸਾਲ ਲੱਗ ਗਿਆ, ਤੇ ਸਾਨੂੰ ਆਪਸ ਅੰਦਰੂਨੀ ਝਾਤ ਵੀ ਮਾਰਨੀ ਹੋਗੀ ਆਪਣੀ ਪੀੜ੍ਹੀ ਹੇਠ ਸੁੱਟ ਕਿ ਕੀ ਕੀ ਕਮਜ਼ੋਰੀਆਂ ਨੇ, ਉਹਨਾਂ ਪਾਸੇ ਧਿਆਨ ਦੇਣਾ ਪਏਗਾ।
ਉਹ ਵੀ ਦੂਰ ਕੀਤੀਆਂ ਜਾਣ।
ਵੰਡੀਆਂ ਪਈਆਂ ਨੇ, ਇਕੱਠੇ ਕਰਨਾ ਪਏਗਾ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਵਿਚਾਰਨਾ ਹੋਏਗਾ।
ਸੋ ਬਿਲਕੁਲ ਇਹ ਸਨ ਕੁਲਦੀਪ ਸਿੰਘ ਕਾਹਲੋਂ ਜੀ, ਜਿਨ੍ਹਾਂ ਨੇ ਕਿਹਾ ਕਿ ਜਿਵੇਂ ਦਰਬਾਰ ਸਾਹਿਬ ਹੈ, ਹੋਰ ਜਿੰਨੇ ਧਾਰਮਿਕ ਸਥਾਨ ਨੇ, ਕਿਉਂਕਿ ਜਦੋਂ ਆਪਰੇਸ਼ਨ ਸਿੰਦੂਰ ਚੱਲਦਾ ਸੀਗਾ ਤੇ ਅਟੈਕ ਦੀ ਗੱਲ ਹੋਈ ਸੀਗੀ, ਪਰ ਕਿਤੇ ਨਾ ਕਿਤੇ ਆਪਣੀ ਇੰਡੀਅਨ ਆਰਮੀ ਨੇ, ਇੰਡੀਅਨ ਫੌਜ ਨੇ ਉਹਨਾਂ ਨੂੰ ਡਿਫਿਊਜ਼ ਕੀਤਾ, ਜਾਂ ਜਿਹੜੇ ਵੀ ਡਰੋਨ ਆ ਰਹੇ ਸੀ ਜਾਂ ਮਿਜ਼ਾਈਲਾਂ ਆ ਰਹੀਆਂ ਸੀ, ਤੇ ਅਜਿਹੀਆਂ ਧਾਰਮਿਕ ਸਥਾਨਾਂ ਨੂੰ ਨੋ ਵਾਰ ਜਿਹੜਾ ਜ਼ੋਨ ਜਿਹੜਾ ਕਿ ਬਣਾਇਆ ਜਾਵੇ। ਸੋ ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾਰੂ, ਦਾ summer news, ਚੰਡੀਗੜ੍ਹ।